ਨੂੰ ਪਤਾ ਹੀ ਨਹੀਂ ਲੱਗਦਾ, 10 ਵਾਰੀ ਵੀ ਕਹਿ ਦੋ ਤਾਂ ਵੀ ਸਮਝ ਨਹੀਂ ਆਉਂਦੀ। ਪਰ ਕਈਆਂ ਦਾ ਦਿਮਾਗ ਤਿੱਖਾ ਹੁੰਦਾ ਹੈ। ਹੁਣ ਜੇ ਕੁੜੀ ਦਾ ਦਿਮਾਗ ਬਹੁਤ ਤਿੱਖਾ ਹੈ, ਆਈਕਿਊ ਲੈਵਲ ਬਹੁਤ ਕਮਾਲ ਦਾ ਹੈ, ਤੇ ਮੁੰਡਾ ਤੁਸੀਂ ਲੱਭ ਲਿਆ ਝੁੱਡੂ। ਜੇ ਮੁੰਡਾ ਤੇ ਕੁੜੀ ਉਦਾਂ ਦੀ ਲੱਭ ਲਈ ਜਿਹਨੂੰ ਪਤਾ ਹੀ ਨਹੀਂ ਲੱਗਦਾ, ਗੱਲ ਹੀ ਨਹੀਂ ਸਮਝ ਆਉਂਦੀ ਉਹਦੇ। ਤੁਸੀਂ ਜ਼ਮੀਨਾਂ ਨਾ ਮਿਲਾਓ। 15 ਕਿੱਲੇ ਹੈ, ਸਾਡੇ ਕੋਲ ਵੀ 15 ਕਿੱਲੇ ਹੈ, ਉਹਦੇ ਵੀ 25-30 ਕਿੱਲੇ ਹੈ, ਸਾਡੇ ਕੋਲ ਵੀ 25-30 ਕਿੱਲੇ ਹੈ। ਉਹ ਵੀ ਸਰਕਾਰੀ ਨੌਕਰੀ ਕਰਦਾ, ਕੁੜੀ ਵੀ ਸਰਕਾਰੀ ਨੌਕਰੀ ਕਰਦੀ ਹੈ। ਇਹ ਨਹੀਂ, ਇਹ ਵੇਖੋ ਵੀ ਇਹਨਾਂ ਦੀ ਸੋਚ ਸਮਝ ਵੀ ਇੱਕੋ ਜਿਹੀ ਹੈਗੀ ਹੈ। ਇਹ ਇਕੱਠੇ ਜਦੋਂ ਚਾਹ ਤੇ ਬਹਿ ਕੇ ਗੱਲਬਾਤ ਕਰਿਆ ਕਰਨਗੇ, ਇੱਕ ਦੂਜੇ ਨੂੰ ਸਮਝ ਤਾਂ ਲਿਆ ਕਰਨਗੇ ਵੀ ਉਹ ਕੀ ਕਹਿੰਦਾ ਤੇ ਉਹ ਕੀ ਕਹਿੰਦੀ ਹੈ। ਅਸੀਂ ਤਾਂ ਜ਼ਮੀਨਾਂ ਮਿਲਾਉਂਦੇ ਆ, ਪ੍ਰਾਪਰਟੀਆਂ ਵੇਖੋ। ਸਾਡੇ ਏਦਾਂ ਹੀ ਆ, ਜੱਟਾਂ ਦਾ ਜੱਟਾਂ ਕੰਨੀ ਹੋਊਗਾ, ਰਮਦਾਸੀਆਂ ਦਾ ਰਮਦਾਸੀਆਂ ਕੰਨੀ, ਰਾਮਗੜੀਆਂ ਦਾ ਰਾਮਗੜੀਆਂ ਕੰਨੀ। ਫੇਰ ਕਹਿਣਗੇ ਜੋੜੀਆਂ ਰੱਬ ਉੱਤੋਂ ਬਣਾ ਕੇ ਭੇਜਦਾ। ਆਹੋ ਥੱਲੇ ਤੇ ਲੜਨ ਨਹੀਂ ਆਉਂਦੀਆਂ, ਬਣਾਈਆਂ ਤੋਂ ਉੱਤੋਂ। ਅੱਜ ਕੱਲ੍ਹ ਤੇ ਏਦਾਂ ਹੀ ਹੈ, ਪੁਰਾਣੇ ਵਾਲੇ ਆ, ਪੁਰਾਣੇ ਜਿੰਨੇ ਬੈਠੇ ਐ ਸੌਖੇ ਰਹੇ, ਲੰਘ ਗਿਆ ਟਾਈਮ ਨਹੀਂ ਤੇ ਅੱਜ ਕੱਲ੍ਹ ਤੇ ਐਂ ਲੱਗਦਾ ਵੀ ਇਹ ਲੜਨ ਨਹੀਂ ਆਏ ਧਰਤੀ ਤੇ, ਬਸ ਉੱਤੋਂ ਬਣਾ ਕੇ ਭੇਜੇ ਸੀ, ਥੱਲੇ ਵੀ ਲੜ ਲੜ ਲੁੜ ਕੇ 20-50 ਸਾਲ ਇੱਕ ਦੂਜੇ ਦਾ ਸਿਰ ਸੁਰ ਪਾੜ ਕੇ ਫਿਰ ਆ ਜਾਊ। ਮੈਨੂੰ ਲੱਗਦਾ ਇਹੀ ਕੁਝ ਕਰਨਾ ਹੈ। ਅੱਜ ਕੱਲ੍ਹ ਤੇ ਲੜਾਈਆਂ ਹੀ ਐ, ਵਿਆਹ ਕਾਹਦੇ? ਜਿੰਨਾ ਤੁਸੀਂ ਵੇਖੋਗੇ ਝਗੜੇ, ਜਿੰਨੀਆਂ ਲੜਾਈਆਂ ਅੱਜ ਦੇ ਸਮੇਂ 'ਚ ਨੇ, ਡਿਵੋਰਸ ਰੇਟ ਵੇਖੋ ਕਿੰਨਾ ਜ਼ਿਆਦਾ ਹੈ। ਜੁੜ ਘੱਟ ਰਹੇ ਆ, ਟੁੱਟ ਜ਼ਿਆਦਾ ਰਹੇ ਆ ਵਿਆਹ। ਇਸ ਕਰਕੇ ਬੱਚੀਆਂ ਆਪਣੀਆਂ ਦੇ ਰਿਸ਼ਤੇ ਕਰੋ, ਪਰ ਆਈਕਿਊ ਲੈਵਲ ਵੇਖੋ, ਪੈਸਾ ਨਾ ਵੇਖੋ ਕੱਲਾ। ਨੌਕਰੀਆਂ, ਕੈਨੇਡਾ ਰਹਿੰਦਾ ਜੀ ਮੁੰਡਾ, ਅਮਰੀਕਾ ਰਹਿੰਦਾ, ਇਹ ਜ਼ਰੂਰ ਵੇਖੋ ਵੀ ਦੂਜੇ ਨਾਲ ਗੱਲਬਾਤ ਕਰਿਆ ਕਰਨਗੇ, ਇਹਨਾਂ ਨੂੰ ਸਮਝ ਇੱਕ ਦੂਜੇ ਦੀ ਹੋਵੇ, ਅੰਡਰਸਟੈਂਡਿੰਗ ਇਹਨਾਂ ਦੀ ਕਿੱਦਾਂ ਦੀ ਬਣੀ। ਭਾਈ ਆਕੁਲ ਜੀ ਕਹਿਣ ਲੱਗੇ, ਪੰਡਤ ਜੀ, ਸਾਡੀ ਧੀ ਬੜੀ ਸਿਆਣੀ ਹੈ, ਸਮਝਦਾਰ ਧੀ ਹੈ ਮੇਰੀ, ਐਂ ਨਾ ਸਿੱਟ ਦਿਓ ਕਿਤੇ। ਉਹ ਕਹਿਣ ਲੱਗੇ, ਫਿਕਰ ਨਾ ਕਰੋ ਜੀ, ਫਿਕਰ ਨਾ ਕਰੋ। ਗਏ, ਲੱਭਦੇ ਰਹੇ। ਬਠਿੰਡੇ ਦੇ ਵਿੱਚ ਪੈਣ ਵਾਲਾ ਨਗਰ ਤੁਕਲਾਣੀ, ਭਾਈ ਸਾਦੇ ਦਾ ਪੁੱਤਰ ਸਾਧੂ, ਨੌਜਵਾਨ, ਜ਼ਮੀਨ ਜਾਇਦਾਦ ਚੰਗੀ ਹੈ। ਉਹਨਾਂ ਪੰਡਤਾਂ ਨੇ ਉਹਨਾਂ ਨੂੰ ਮਸਾਂ ਹੀ ਲੱਭਿਆ, ਕਾਹਲ ਕੀਤੀ ਵੀ ਫਟਾਫਟ, ਠੀਕ ਹੈ, ਜ਼ਮੀਨ ਜਾਇਦਾਦ ਵਧੀਆ, ਮੁੰਡਾ ਸੁਨੱਖਾ ਹੈ, ਸਾਦੇ ਦਾ ਪੁੱਤਰ ਸਾਧੂ, ਤੁਕਲਾਣੀ ਨਗਰ ਹੈ, ਨੇੜੇ ਨੇੜੇ ਹੈ। ਕਹਿੰਦੇ ਚਲੋ ਜੀ ਕਰ ਦਿਓ। ਇਹ ਰੁਪਈਆ ਫੜਾਇਆ, ਗੱਲ ਪੱਕੀ ਕਰ ਆਏ, ਸਾਰਾ ਕੁਝ ਪੱਕਾ ਕਰਕੇ ਘਰੇ ਆ ਗਏ। ਜਦੋਂ ਭਾਈ ਆਕੁਲ ਜੀ ਕੋਲ ਵਾਪਸ ਗਏ ਵੱਡੇ ਘਰ, ਤੇ ਭਾਈ ਸਾਹਿਬ ਜੀ ਪੁੱਛਦੇ ਐ, ਕਰਿਆ ਈ ਰਿਸ਼ਤਾ? ਕਹਿੰਦੇ ਬੜਾ ਹੀ ਵਧੀਆ ਲੱਭਿਆ, ਉਹ ਮੁੰਡਾ ਬਹੁਤ ਵਧੀਆ, ਜ਼ਮੀਨ ਬਹੁਤ ਵਧੀਆ, ਕੱਦ ਕਾਠ ਬਹੁਤ ਵਧੀਆ, ਟੱਬਰ ਬਹੁਤ ਵਧੀਆ। ਕਹਿੰਦੇ ਉਹ ਬਾਅਦ ਚ ਦੱਸਿਓ, ਪਹਿਲਾਂ ਐ ਦੱਸੋ ਵੀ ਗੁਰਸਿੱਖੀ ਹੈਗੀ?
ਉਹ ਪੰਡਤ ਕਹਿੰਦਾ, ਇਹ ਤੇ ਅਸੀਂ ਵੇਖਿਆ ਹੀ ਨਹੀਂ। ਵੀ ਮੰਨਦੇ ਕਿਹਨੂੰ ਐ, ਉਹਨਾਂ ਦੀ ਸੋਚ ਕੀ ਹੈ, ਉਹ ਕਿਹਦੇ ਜਾਂਦੇ ਐ, ਕਿੱਥੇ ਜੁੜੇ ਐ? ਭਾਈ ਆਕੁਲ ਕਹਿੰਦੇ ਹੱਥ ਮਾਰਿਆ, ਕਹਿੰਦੇ ਤੁਸੀਂ ਇਹ ਵੇਖ ਕੇ ਨਹੀਂ ਆਏ ਵੀ ਜੁੜੇ ਕਿੱਥੇ ਐ? ਤੁਸੀਂ ਪਿੰਡ 'ਚ ਰਹਿੰਦੇ ਆ, ਤੁਹਾਨੂੰ ਪਤਾ ਨਹੀਂ ਮੈਂ ਗੁਰਸਿੱਖ ਹਾਂ, ਰਾਮਦਾਸ ਗੁਰੂ ਅਰਜਨ ਦੇਵ ਮਹਾਰਾਜ ਦਾ ਸੇਵਕ ਰਿਹਾ, ਗੁਰੂ ਹਰਗੋਬਿੰਦ ਸਾਹਿਬ ਹੁਣ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੱਦੀ ਤੇ, ਉਹਨਾਂ ਨੂੰ ਅਸੀਂ ਮੰਨਦੇ ਆ, ਉਹਨਾਂ ਨਾਲ ਸਾਡਾ ਪਿਆਰ ਹੈ, ਛੇਵੇਂ ਪਾਤਸ਼ਾਹ ਦੇ ਦਰਸ਼ਨ ਕਰਦੇ ਆ। ਧੀ ਸਾਡੀ ਗੁਰਸਿੱਖ ਹੈ, ਸਵੇਰੇ ਸ਼ਾਮ ਪਾਠ ਕਰਦੀ ਹੈ। ਇਹਦੇ ਛੇਵੇਂ ਪਾਤਸ਼ਾਹ ਦਾ ਨਾਮ ਹੀ ਲਵੇ ਜਦੋਂ, ਇਹਦੀਆਂ ਅੱਖਾਂ 'ਚੋਂ ਪਾਣੀ ਆ ਜਾਂਦਾ, ਇੰਨਾ ਪਿਆਰ ਮਹਾਰਾਜ ਨੂੰ ਕਰਦੀ ਹੈ। ਤੇ ਤੁਸੀਂ ਕਹਿੰਦੇ ਹੋ ਵੀ ਅਸੀਂ ਵੇਖ ਕੇ ਨਹੀਂ ਆਏ ਵੀ ਮੰਨਦੇ ਕੀ? ਇਹ ਤੇ ਕਹਿੰਦੇ ਅਸੀਂ ਵੇਖਿਆ ਹੀ ਨਹੀਂ। ਉਹ ਪਿੰਡ ਵਾਲੇ ਵਿੱਚ ਕਹਿਣ ਲੱਗੇ, ਆਕੁਲ ਜੀ ਤੋੜ ਦਿਓ ਰਿਸ਼ਤਾ, ਛੱਡੋ ਪਰੇ, ਮਨਾ ਕਰ ਦਿਓ। ਪਰ ਕਹਿੰਦੇ ਉਸ ਵੇਲੇ ਦੇ ਨਾ, ਪੁਰਾਣੇ ਵੇਲਿਆਂ ਵਿੱਚ ਜ਼ਬਾਨ ਦੀ ਬੜੀ ਕੀਮਤ ਹੁੰਦੀ ਸੀ। ਜ਼ਬਾਨ ਦੇਤੀ, ਕਹਿ ਦਿੱਤਾ, ਇਹ ਹੁੰਦਾ ਸੀ ਪਹਿਲੇ ਵੇਲਿਆਂ 'ਚ। ਹੁਣ ਤੇ ਨਹੀਂ ਹੈ, ਹੁਣ ਜ਼ਮਾਨਾ ਬਦਲ ਗਿਆ। ਪਰ ਪਹਿਲੇ ਸਮਿਆਂ 'ਚ ਜਿਹੜੀ ਗੱਲ ਕਹਿ ਦਿੱਤੀ ਨਾ, ਉਹ ਪੱਕੀ ਹੁੰਦੀ ਸੀ। ਕਹਿੰਦੇ ਜੀ ਹੁਣ ਹੋ ਗਿਆ। ਇਹ ਫਿਰ ਸੰਮਤ 1670 ਦੀ ਜ਼ਿਕਰ ਹੈ, ਜਦੋਂ ਉਹਨਾਂ ਦਾ ਲੜਕੀ ਦਾ ਵਿਆਹ ਹੋਇਆ, ਬਰਾਤ ਆਉਣੀ ਸੀ, ਆਈ। ਜਦੋਂ ਬਰਾਤ ਆਈ, ਉਹ ਤੇ ਢੋਲ ਢਮੱਕੇ ਜਿਹੜੇ, ਉਹ ਤੇ ਸਾਰੇ ਹੀ ਸਖੀ ਸਰਵਰ ਨੂੰ ਮੰਨਣ ਵਾਲੇ, ਪੀਰਾਂ ਦੇ ਚੇਲੇ। ਇੱਕ ਦਾ ਇਹ ਹੁਣ ਇਹ ਟੱਬਰ ਦਾ ਮੂੰਹ ਇੱਧਰ ਨੂੰ ਹੈ ਮਹਾਰਾਜ ਕੰਨੀ, ਇਹਨਾਂ ਦਾ ਇੱਧਰ ਨੂੰ, ਬਿਲਕੁਲ ਹੀ ਉਲਟ। ਇਹ ਕਬਰਾਂ ਤੇ ਜਾਣ ਵਾਲੇ, ਰੋਟ ਚੜ੍ਹਾਉਣ ਵਾਲੇ। ਇੱਥੇ ਤੇ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜ੍ਹੈ ਮਸਾਨ ਨਾ ਜਾਈ। ਇੱਥੇ ਤੇ ਦੱਸਿਆ ਵੀ ਮੜ੍ਹੀਆਂ ਮਸਾਣੀਆਂ ਤੇ ਜਾਣਾ ਹੀ ਨਹੀਂ। ਮੜ੍ਹੀਆਂ ਕਬਰਾਂ 'ਚ ਕੀ ਲੱਭਾਂਗੇ? ਮਰਿਆ ਜਿਹੜਾ ਉਹਦੇ ਕਬਰ ਦੇ ਉੱਥੋਂ ਕੀ ਲੱਭਾਂਗੇ ਅਸੀਂ? ਹੁਣ ਇੱਥੇ ਬਿਲਕੁਲ ਹੀ ਉਲਟ ਗੱਲ ਹੈ। ਉਹ ਢੋਲ ਢਮੱਕੇ ਵੱਜਦੇ ਆਉਣ, ਉਹ ਜਦੋਂ ਵੇਖ ਲਿਆ ਤੇ ਸਾਰੇ ਹੀ ਦੂਜੇ ਨੇ। ਬੀਬੀ ਨੂੰ ਅੰਦਰ ਆ ਦੱਸਿਆ ਵੀ ਸਹੇਲੀਆਂ ਨੇ ਵੀ ਇਹ ਤੇ ਸਾਰੇ ਹੀ ਸਖੀ ਸਰਵਰ ਦੇ ਚੇਲੇ ਲੱਗਦੇ ਆ। ਪਿਤਾ ਅੰਦਰ ਆਇਆ, ਉਹਨੇ ਆ ਕੇ ਆਖਿਆ, ਧੀਏ, ਜੇ ਤੂੰ ਕਵੇਂ ਤੇ ਆਪਾਂ ਰਿਸ਼ਤਾ ਤੋੜ ਦਿੰਦੇ ਆਂ, ਆਪਾਂ ਕਰਦੇ ਨਹੀਂ।
ਬਰਾਤ ਵਿਹੜੇ 'ਚ ਆਈ, ਘਰੇ ਆਈ, ਮੋੜ ਦਿੰਦੇ ਆਪਾਂ, ਛੱਡ ਦੋ, ਰਹਿਣ ਦੇ। ਕਹਿਣ ਲੱਗੇ, ਪਿਤਾ ਜੀ, ਇਹ ਨਾ ਕਰੋ, ਇਹ ਨਾ ਕਰੋ। ਕਹਿੰਦੇ, ਫਿਰ ਹੁਣ ਕਰੀਏ ਕੀ? ਇਹ ਪਿਤਾ ਜੀ, ਆਪਾਂ ਵੀ ਨੇੜੇ ਤੇੜੇ ਆ, ਛੇਵੇਂ ਪਾਤਸ਼ਾਹ ਵੀ ਮਾਲਵੇ 'ਚ ਹੀ ਨੇ। ਬਸ ਜੇ ਤੁਹਾਨੂੰ ਲੱਗਦਾ ਹੀ ਹੈ ਨਾ ਵੀ ਇਹਦਾ ਹੱਲ ਕਰਨਾ ਚਾਹੀਦਾ ਹੈ, ਤੇ ਇੱਕ ਸਿੱਖ ਨੂੰ ਕਿਸੇ ਨੂੰ ਲੱਭੋ, ਉਹਨੂੰ ਛੇਵੇਂ ਪਾਤਸ਼ਾਹ ਤੱਕ ਪਹੁੰਚਾ ਦਿਓ। ਮਹਾਰਾਜ ਨੂੰ ਆਪਣੇ ਪਰਿਵਾਰ ਵੱਲੋਂ ਬੇਨਤੀ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਕਿਰਪਾ ਕਰੋ, ਇਹ ਤੇ ਹੋ ਗਿਆ ਜੀ, ਉਹਨਾਂ ਤੱਕ ਖਬਰ ਪਹੁੰਚਾ ਦਿਓ। ਇੱਕ ਸਿੱਖ ਨੂੰ ਭੇਜ ਕੇ ਸੁਨੇਹਾ ਦੇ ਦਿਓ ਤੇ ਤੁਸੀਂ ਪਿਤਾ ਜੀ ਚੰਗੇ ਗੁਰਸਿੱਖ ਹੋ, ਤੁਸੀਂ ਅਰਦਾਸ ਕਰੋ, ਗੁਰੂ ਸਾਹਿਬ ਮੰਨ ਲੈਣ। ਤੇ ਮੈਨੂੰ ਵੀ ਤੁਸੀਂ ਤੇ ਮੈਨੂੰ ਵੀ ਤੁਸੀਂ ਇਹੀ ਸਿਖਾਇਆ ਵੀ ਮੈਂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਾਂ ਵੀ ਹੁਣ ਜਿਹੜਾ ਹੋਣਾ ਸੀ ਉਹ ਤੇ ਹੋ ਗਿਆ, ਹੁਣ ਘਰੋਂ ਆਈ ਬਰਾਤ ਨਾ ਮੋੜੀਏ, ਇਹ ਚੰਗਾ ਨਹੀਂ ਲੱਗਣਾ। ਚਲੋ ਜੀ, ਉਸ ਵੇਲੇ ਜਿਸ ਤਰ੍ਹਾਂ ਦਾ ਵੀ ਮਾਹੌਲ ਸੀ, ਵਿਆਹ ਕਰ ਦਿੱਤਾ ਗਿਆ। ਤੇ ਇਹ ਬੱਚੀ ਅਰਦਾਸ ਕਰਦੀ ਹੈ, ਸੱਚੇ ਪਾਤਸ਼ਾਹ ਐਸੀ ਕਿਰਪਾ ਕਰਿਓ, ਸਿੱਖੀ ਦੀ ਵੇਲ ਸਾਡੇ ਘਰ 'ਚ ਹਰੀ ਭਰੀ ਹੋਵੇ। ਮੈਂ ਤੁਹਾਡੀ ਬੱਚੀ ਆ, ਸਵਾਸ ਸਵਾਸ ਤੁਹਾਨੂੰ ਚੇਤਾ ਕਰਦੀ ਆ। ਤੇ ਗਰੀਬ ਨਵਾਜ਼ ਜੀ, ਦਾਤਾ ਜੀ, ਸਤਿਗੁਰੂ ਜੀ, ਜਿੰਦ ਨਾ ਬਚਦੀ ਤੇਰੇ ਤੋਂ ਬਿਨਾਂ, ਦਾਤਾ ਜੀ, ਜਿੰਦ ਨਹੀਂ ਬਚਦੀ ਤੇਰੇ ਤੋਂ ਬਿਨਾਂ, ਜਿੰਦ ਨਹੀਂ ਬਚਦੀ ਤੇਰੇ ਤੋਂ ਬਿਨਾਂ,
ਦਾਤਾ ਜੀ, ਜਿੰਦ ਨਹੀਂ ਬਚਦੀ ਤੇਰੇ ਤੋਂ ਬਿਨਾਂ।
ਦਾਤਾ ਜੀ, ਜਿੰਦ ਨਹੀਂ ਬਚਦੀ ਤੇਰੇ ਤੋਂ ਬਿਨਾਂ। ਸਤਿਗੁਰੂ ਜੀ, ਜਿੰਦ ਨਹੀਂ ਬਚਦੀ ਤੇਰੇ ਤੋਂ ਬਿਨਾਂ, ਦਾਤਾ ਜੀ, ਜਿੰਦ ਨਹੀਂ ਬਚਦੀ ਤੇਰੇ ਤੋਂ ਬਿਨਾਂ,
ਦਾਤਾ ਜੀ,
ਜਿੰਦ ਨਹੀਂ ਬਚਦੀ।
ਤੇਰੇ ਤੋਂ ਬਿਨਾਂ।
ਦਾਤਾ ਜੀ,
ਜਿੰਦ ਨੀ ਬਚਦੀ ਤੇਰੇ ਤੋਂ ਬਿਨਾਂ।
ਪੜ੍ਹੋ। ਦਾਤਾ ਜੀ,
ਜਿੰਦ ਨੀ ਬਚਦੀ ਤੇਰੇ ਤੋਂ ਬਿਨਾਂ। ਜੈਸੇ ਨੀਰ ਬਿਨ ਮਛਲੀ, ਜੈਸੇ ਨੀਰ ਬਿਨ ਮਛਲੀ, ਜੈਸੇ ਨੀਰ ਬਿਨ ਮਛਲੀ, ਜੈਸੇ ਨੀਰ ਬਿਨ ਮਛਲੀ।
ਬੇਸ ਘਟਾ ਦਿਓ ਜਰਾ।
ਜੈਸੇ ਨੀਰ ਬਿਨ ਮਛਲੀ, ਜੈਸੇ ਨੀਰ ਬਿਨ ਮਛਲੀ, ਜੈਸੇ ਨੀਰ ਬਿਨ ਮਛਲੀ, ਜੈਸੇ ਨੀਰ ਬਿਨ ਮਛਲੀ, ਜੈਸੇ ਨੀਰ ਬਿਨ ਮਛਲੀ।
ਪੜ੍ਹੋ।
हाँ, जैसे नीर बिन मछली प्यारो, जैसे नीर बिन मछली, जैसे ਨੀਰ ਬਿਨ ਮਛਲੀ ਪਿਆਰੋ, ਜੈਸੇ ਨੀਰ ਬਿਨ ਮਛਲੀ, ਮਛਲੀ, ਜੈਸੇ ਨੀਰ ਬਿਨ ਮਛਲੀ।
ਦਾਤਾ ਜੀ,
ਜਿੰਦ ਨੀ ਬਚਦੀ ਤੇਰੇ ਤੋਂ ਬਿਨਾਂ। ਸਾਹਿਬ ਜੀ, ਜਿੰਦ ਨੀ ਬਚਦੀ ਤੇਰੇ ਤੋਂ ਬਿਨਾਂ। ਬਾਬਾ ਜੀ, ਜਿੰਦ ਨੀ ਬਚਦੀ ਤੇਰੇ ਤੋਂ ਬਿਨਾਂ। ਜਿੰਦ ਨੀ ਬਚਦੀ ਤੇਰੇ ਤੋਂ ਬਿਨਾਂ।
ਦਾਤਾ ਜੀ, ਦਾਤਾ ਜੀ,
ਬਚਦੀ ਤੇਰੇ ਤੋਂ ਬਿਨਾਂ।
ਬੜਾ ਫਰਕ ਹੁੰਦਾ। ਇੱਕ ਜੁੜਿਆ ਹੋਇਆ ਮਨ ਹੁੰਦਾ, ਇੱਕ ਟੁੱਟਿਆ ਹੋਇਆ ਮਨ। ਇੱਕ ਦਾ ਮਨ ਕਿਤੇ ਨਾ ਕਿਤੇ ਟਿਕਿਆ ਹੋਇਆ ਹੁੰਦਾ, ਕਿਤੇ ਖੜਿਆ ਹੋਇਆ ਹੁੰਦਾ, ਕਿਸੇ ਨਾ ਕਿਸੇ ਨਾਲ ਪਿਆਰ ਹੁੰਦਾ। ਜਿਹੜੇ ਵੀ ਗੁਰਸਿੱਖ ਦਾ, ਸਾਡੇ 'ਚ ਜਿੰਨੇ ਆਪਾਂ ਬੈਠੇ, ਜਿੰਨੇ ਕਈਆਂ ਦਾ ਮੰਨ ਲਓ ਕਿਤੇ ਪ੍ਰੇਮ ਬਣ ਗਿਆ ਗੁਰੂ ਸਾਹਿਬ ਨਾਲ, ਗੁਰੂ ਨਾਨਕ ਸਾਹਿਬ ਨੂੰ ਪਿਆਰ ਕਰਦਾ ਹੈ, ਛੇਵੇਂ ਪਾਤਸ਼ਾਹ ਦੇ ਪ੍ਰਤੀ ਅਟੈਚ ਹੋ ਗਿਆ। ਕਈ ਗੁਰੂ ਤੇਗ ਬਹਾਦਰ ਸਾਹਿਬ ਦੇ ਪ੍ਰਤੀ ਬੜਾ ਪਿਆਰ ਕਰਦਾ। ਦਿੱਲੀ ਦੇ ਵਿੱਚ ਲੋਕ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਬੜਾ ਪਿਆਰ ਕਰਦੇ, ਗੁਰੂ ਗ੍ਰੰਥ ਸਾਹਿਬ ਨਾਲ ਪਿਆਰ, ਕਈਆਂ ਦਾ ਦਸ਼ਮੇਸ਼ ਪਾਤਸ਼ਾਹ ਨਾਲ ਬੜਾ ਪਿਆਰ ਹੁੰਦਾ। ਕਿਤੇ ਨਾ ਕਿਤੇ ਜਿਹੜੇ ਬੰਦੇ ਦਾ ਮਨ ਖੜਿਆ ਹੋਵੇ ਨਾ, ਵੀ ਆਹ ਥਾਂ ਤੇ ਮੇਰਾ ਮਨ ਟਿਕਿਆ, ਪੂਰੇ ਦਾ ਪੂਰਾ ਧਿਆਨ ਇੱਕ ਥਾਂ ਤੇ ਕਨਸੈਂਟਰੇਟ ਕਰਦਾ ਹੋਵੇ। ਆਹ ਜਗ੍ਹਾ ਤੇ ਜਦੋਂ ਮੈਂ ਜਾਂਦਾ ਹਾਂ, ਮੈਨੂੰ ਸ਼ਾਂਤੀ ਹੈ। ਬਚਪਨ ਤੋਂ ਮੈਂ ਜਦੋਂ ਦਾ ਜੁੜਿਆ, ਮੈਂ ਜਦੋਂ ਦਾ ਜੁੜਿਆ, ਮੈਨੂੰ ਟਿਕਾ ਆਇਆ। ਇਹ ਥਾਂ ਦੇ ਉੱਤੇ ਜਦੋਂ ਮੈਂ ਜਾਂਦਾ ਨਾ, ਮੈਂ ਛੇਵੇਂ ਪਾਤਸ਼ਾਹ ਨੂੰ ਪਿਆਰ ਕਰਦਾ, ਤੇ ਜਦੋਂ ਮੈਂ ਜਾਂਦਾ ਮੈਨੂੰ ਆਨੰਦ ਆ ਜਾਂਦਾ, ਖੁਸ਼ੀ ਮਿਲਦੀ। ਉਹ ਇਹੋ ਜਿਹਾ ਟਿਕਦਾ ਹੈ, ਜਦੋਂ ਉੱਥੇ ਜਾਊਗਾ ਉਹਨੂੰ ਆਨੰਦ ਆ ਜਾਂਦਾ, ਕਿਉਂਕਿ ਮਨ ਖੜਾ ਲਿਆ ਨਾ ਉਹਨੇ। ਖਿਲਾਰਿਆ ਕਿਹਨੇ? ਆਪ ਹੀ। ਕੋਈ ਕਿਤੇ ਖਿਲਾਰ ਕੇ ਬੈਠਾ, ਕੋਈ ਕਿਤੇ ਖਿਲਾਰ ਕੇ ਬੈਠਾ, ਕੋਈ ਕਿਤੇ ਖਿਲਾਰ ਕੇ ਬੈਠਾ। ਪਰ ਇੱਕ ਇਹ ਬੇਨਤੀ ਤੁਹਾਨੂੰ ਮੈਂ ਜ਼ਰੂਰ ਕਰਾਂਗਾ, ਖਿਲਾਰਨਾ ਜ਼ਰੂਰੀ, ਕਿਸੇ ਦਾ ਹੋਣਾ ਬੜਾ ਜ਼ਰੂਰੀ, ਕਿਸੇ ਦੇ ਬਣਨਾ ਬੜਾ ਜ਼ਰੂਰੀ ਹੈ। ਕੋਈ ਕ੍ਰਿਸ਼ਨ ਕ੍ਰਿਸ਼ਨ ਕਰ ਰਿਹਾ, ਕੋਈ ਰਾਧਾ ਰਾਧਾ ਕਰ ਰਿਹਾ, ਕੋਈ ਰਾਮ ਰਾਮ ਕਰ ਰਿਹਾ, ਕੋਈ ਦਸ਼ਮੇਸ਼ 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 ਕਰ ਰਿਹਾ। ਕਿਤੇ ਨਾ ਕਿਤੇ ਖਿਲਾਰੋ, ਬਣੋ ਜ਼ਰੂਰ ਕਿਸੇ ਨਾ ਕਿਸੇ। ਚੂੜਾ ਜ਼ਰੂਰ ਪਾ, ਭਾਵੇਂ ਕਿਸੇ ਦੇ ਨਾਂ ਦਾ ਪਾ, ਪਰ ਪਾ ਜ਼ਰੂਰ। ਸੰਧੂਰ ਜ਼ਰੂਰ ਲਾ ਲੈ, ਭਾਵੇਂ ਕਿਸੇ ਦੇ ਨਾਂ ਦਾ ਲਾ ਲੈ। ਪਿਆਰ ਕਰ, ਕਿਸੇ ਦਾ ਬਣ, ਬਣੇਗਾ, ਮਨ ਟਿਕੇਗਾ, ਠਹਿਰੇਗਾ। ਇਹ ਗਰੰਟੀ ਹੈ। ਭੇਖੀ ਨਾ ਬਣੀਂ, ਲੋਕਾਂ ਨੂੰ ਵਿਖਾਣ ਲਈ ਬਣਨ ਲੱਗੇ, ਮੈਂ ਵੀ ਬਣ ਗਿਆ ਉਹਦਾ ਪ੍ਰੇਮੀ, ਮੈਂ ਜੁੜ ਗਿਆ ਕਿਤੇ। ਨਕਲੀ ਨਹੀਂ, ਅਸਲੀ। ਉਹ ਗੁਰਸਿੱਖ, ਉਹ ਪਿਆਰਾ ਜਿਹੜਾ ਆਪਣੇ ਪਿਆਰੇ ਨੂੰ ਯਾਦ ਕਰੇ, ਅੱਖ 'ਚੋਂ ਪਾਣੀ ਆ ਜਾਏ, ਐ ਝਰਨਾਹਟ ਛਿੜੇ ਸਰੀਰ ਵਿੱਚ, ਜਿੱਥੇ ਜੁੜਿਆ ਹੋਵੇ ਆਨੰਦ ਆਵੇ, ਰੋਮ ਰੋਮ ਪੁਲਕਿਤ ਹੋ ਜਾਵੇ ਜਦੋਂ ਨਾਂ ਲਵੇ। ਤੇ ਆਹ ਜੁੜੇ ਹੋਣਾ ਬੜਾ ਜ਼ਰੂਰੀ ਹੈ। ਜਿਉ ਮਛਲੀ ਬਿਨ ਪਾਣੀਐ, ਤਿਉ ਜੀਵਨ ਪਾਵੈ। ਬੂੰਦ ਬਿਨ ਹੋਣਾ ਚਤੁਰ ਕੋ, ਕਿਉ ਕਰ ਤ੍ਰਿਪਤਾਵੈ। ਨਾਦ ਕੁਰੰਗਹਿ ਬੇਧਿਆ ਸਨਮੁਖ ਉਠ ਧਾਵੈ। ਭੰਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਧਾਵੈ। ਤਿਉ ਸੰਤ ਜਨਾ ਹਰ ਪ੍ਰੀਤ ਹੈ, ਦੇਖ ਦਰਸ਼ ਜਾਵੈ। ਚਲੋ ਇਹਦੀ ਵਿਆਖਿਆ ਹੁਣ ਨਾ ਕਰੀਏ। ਗੁਰਸਿੱਖਾਂ ਦਾ ਪਿਆਰ ਆਪਣੇ ਗੁਰੂ ਨਾਲ ਹੁੰਦਾ ਹੈ। ਮੱਛੀ ਪਾਣੀ ਬਿਨਾਂ ਨਹੀਂ ਬਚਦੀ, ਸਿੱਖ ਆਪਣੇ ਗੁਰੂ ਬਿਨਾਂ ਨਹੀਂ ਬਚਦਾ। ਦੂਰ ਹੋ ਜਾਏ, ਟੁੱਟ ਜਾਂਦਾ, ਦੁਖੀ ਹੋ ਜਾਂਦਾ। ਜੁੜੇ ਹੋਣਾ ਬੜਾ ਜ਼ਰੂਰੀ ਹੈ। ਤੇ ਇਹ ਜੁੜੀ ਹੋਈ ਸੀ ਬੀਬੀ ਸੂਰਤੀ। ਵਿਆਹ ਹੋ ਗਿਆ, ਛੇਵੇਂ ਪਾਤਸ਼ਾਹ ਤੱਕ ਸੁਨੇਹੇ ਪਹੁੰਚ ਗਏ। ਗਰੀਬ ਨਵਾਜ ਭਾਈ ਆਕੁਲ ਬੜਾ ਪਿਆਰਾ ਸਿੱਖ ਹੈ। ਪਾਂਡਿਆਂ ਨੇ ਰਿਸ਼ਤਾ ਕਰਤਾ ਕਰਤਾ, ਪੀਰਾਂ ਨੂੰ ਮੰਨਣ ਵਾਲੇ ਲੋਕ ਨੇ, ਗੁਰੂ ਘਰ ਨੂੰ ਤੇ ਜਾਣਦੇ ਹੀ ਨਹੀਂ।
ਮਹਾਰਾਜ ਕਹਿੰਦੇ ਫਿਕਰ ਨਾ ਕਰੋ, ਗੁਰੂ ਨਾਨਕ ਆਪੇ ਭਲੀ ਕਰਨਗੇ। ਅਰਦਾਸਾਂ ਕਰਦੇ ਰਹੇ, ਕਈ ਕਈ ਦਿਨ ਬਰਾਤਾਂ ਰੁਕਦੀਆਂ ਸੀ ਤੇ ਕਈ ਕਈ ਦਿਨ ਜਾਣ ਤੇ ਲੱਗ ਜਾਂਦੇ ਸੀ। ਕਹਾਰ ਡੋਲਾ ਚੱਕ ਕੇ ਲਿਜਾਂਦੇ ਹੁੰਦੇ ਸੀ। ਅੱਜ ਕੱਲ੍ਹ ਵਾਲਾ ਟਾਈਮ ਨਹੀਂ ਸੀ। ਉਹ ਜਦੋਂ ਡੋਲਾ ਲੈ ਕੇ ਜਾ ਰਹੇ ਹੈ ਨਾ, ਮੱਧ ਵਿੱਚ ਕਰਤਾਰ ਸਿੰਘ ਹੋਣਾਂ ਨੇ ਬੜਾ ਪਿਆਰਾ ਲਿਖਿਆ, ਕਹਿੰਦੇ ਮੱਧ ਵਿੱਚ ਰਸਤੇ ਦੇ ਵਿੱਚ ਨਾ, ਸੈਂਟਰ ਦੇ ਵਿੱਚ ਸਾਹਿਬ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਦੀਵਾਨ ਲਾ ਲਿਆ ਜਾ ਕੇ, ਪੜਾਅ ਕਰ ਲਿਆ। ਜਿੱਥੇ ਉਹਨਾਂ ਦਾ ਪ੍ਰੋਗਰਾਮ ਹੁੰਦਾ ਸੀ, ਘੋੜਿਆਂ ਦੇ ਉੱਤੇ ਪੈਦਲ ਚੱਲ ਕੇ ਕਾਫੀ ਗੁਰਸਿੱਖ ਨਾਲ ਹੁੰਦੇ ਸੀ, 500-700 ਨਾਲ ਸਿੱਖ ਨੇ, ਬੀਬੀਆਂ ਨੇ, ਜਥਾ ਹੈ। ਤੇ ਇਲਾਕੇ 'ਚ ਜਦੋਂ ਪਤਾ ਲੱਗਦਾ ਸੀ ਛੇਵੇਂ ਪਾਤਸ਼ਾਹ ਆਏ ਆ, ਤੇ ਇਲਾਕੇ ਦੀ ਸੰਗਤ ਵੀ ਆ ਜਾਂਦੀ ਸੀ, ਰੌਣਕ ਲੱਗ ਜਾਂਦੀ ਸੀ। ਜਿੱਥੇ ਜਿੱਥੇ ਪਾਤਸ਼ਾਹ ਨੇ ਪੜਾਅ ਕਰਨਾ ਜਾਣਾ ਤੇ ਜਿੱਥੋਂ ਡੋਲਾ ਲੰਘਣਾ ਸੀ, ਐਸੀ ਖੇਡ ਬਣਦੀ ਹੈ, ਉੱਥੇ ਮਹਾਰਾਜ ਨੇ ਪੜਾਅ ਕਰ ਲਿਆ। ਦੀਵਾਨ ਸਜਣ ਦਾ ਮਤਲਬ ਇਹ ਹੁੰਦਾ ਸੀ ਕਿ ਸਵੇਰ ਦਾ ਨਿਤਨੇਮ ਆਸਾ ਦੀ ਵਾਰ, ਸ਼ਾਮ ਸੰਧਿਆ ਦਾ ਨਿਤਨੇਮ, ਸ਼ਾਮ ਨੂੰ ਫਿਰ ਦੀਵਾਨ, ਵਿਚਾਰਾਂ ਹੋਣੀਆਂ, ਗੁਰਸਿੱਖਾਂ ਨੇ ਕੀਰਤਨ ਕਰਨਾ ਰਲ ਮਿਲ ਕੇ। ਜਿੱਥੇ ਪਾਤਸ਼ਾਹ ਨੇ ਜਾਣਾ ਸਵੇਰ ਦੇ ਸ਼ਾਮ ਦੇ ਦੀਵਾਨ ਸਜਦੇ। ਤੇ ਅੱਜ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉੱਥੇ ਰਸਤੇ ਦੇ ਵਿੱਚ ਜਿੱਥੋਂ ਡੋਲਾ ਜਾਣਾ ਸੀ, ਪੜਾਅ ਕਰ ਲਿਆ। ਤੇ ਜਦੋਂ ਬੀਬੀ ਏਦਾਂ ਬੈਠੀ ਹੈ ਡੋਲੇ ਦੇ ਵਿੱਚ, ਪਾਲਕੀ 'ਚ, ਕਹਾਰ ਚੱਕੀ ਲੈ ਜਾਂਦੇ ਨੇ, ਬਰਾਤ ਪਿੱਛੇ ਰਹਿ ਗਈ, ਡੋਲਾ ਅੱਗੇ ਅੱਗੇ ਹੈ, ਬਰਾਤ ਪਿੱਛੇ ਹੈ। ਉਹ ਅੱਧਾ ਕਿਲੋਮੀਟਰ ਕਿਲੋਮੀਟਰ ਪਿੱਛੇ ਚੱਲ ਰਹੇ ਆ, ਅੱਗੇ ਅੱਗੇ ਡੋਲਾ। ਤੇ ਸੰਗਤ ਛੇਵੇਂ ਪਾਤਸ਼ਾਹ ਦੇ ਦਰਸ਼ਨ ਕਰਨ ਜਾ ਰਹੀ ਹੈ ਤੇ ਸ਼ਬਦ ਪੜ੍ਹਦੇ ਜਾਂਦੇ, ਗੁਰਬਾਣੀ ਦਾ ਕੀਰਤਨ ਕਰਦੀ ਸੰਗਤ ਜਾ ਰਹੀ ਹੈ। ਕੈਸੇ ਮਾਹੌਲ ਹੋਣਗੇ। ਤੇ ਸੰਗਤ ਜਦੋਂ ਬਾਣੀ ਏਦਾਂ ਪੜ੍ਹਦੀ ਜਾ ਰਹੀ ਹੈ ਨਾ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਠ, ਹਰ ਨਾਮੋ ਮੰਤਰ ਦ੍ਰਿੜਾਏਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਇਆ ਸੰਜੋਗ।
ਚਾਅ ਨਾਲ ਸੰਗਤਾਂ ਜਾ ਰਹੀਆਂ, ਗਾਉਂਦੀਆਂ ਪੜ੍ਹਦੀਆਂ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਕੰਨਾਂ ਦੇ ਵਿੱਚ ਬਾਣੀ ਦੀ ਆਵਾਜ਼ ਪਈ। ਬੀਬੀ ਨੇ ਉਹ ਕੱਪੜਾ ਪਰੇ ਕਰਿਆ ਪਾਲਕੀ ਵਾਲਾ, ਤੇ ਬੀਬੀ ਸੂਰਤੀ ਲਾਲ ਕੱਪੜੇ ਸੁਹਾਗਣਾ ਵਾਲੇ ਪਾਏ ਹੋਏ ਐ, ਤਿਆਰ ਹੈ, ਤੇ ਇਹਨੇ ਕੱਪੜਾ ਪਰੇ ਕਰਕੇ ਉਹ ਜਾਣ ਵਾਲੀ ਸੰਗਤ ਨੂੰ ਮੂੰਹ ਬਾਹਰ ਕੱਢ ਕੇ ਪੁੱਛਦੀ ਹੈ, ਕਿੱਧਰ ਨੂੰ ਚੱਲੇ ਹੋ? ਸ਼ਬਦ, ਕਿਉਂਕਿ ਬਾਣੀ ਸ਼ੁਰੂ ਤੋਂ ਸੁਣੀ ਸੀ ਤੇ ਬਾਣੀ ਦੀ ਆਵਾਜ਼ ਕੰਨਾਂ 'ਚ ਪੈ ਗਈ। ਇਹ ਤੇ ਜਿਵੇਂ ਸੱਪ ਕੀਲਿਆ ਜਾਂਦਾ ਬੀਣ ਤੇ, ਐ ਗੁਰਸਿੱਖ ਤੇ ਕੀਲੇ ਜਾਂਦੇ। ਬਾਣੀ ਦੀ ਆਵਾਜ਼ ਕੰਨਾਂ 'ਚ ਪਵੇ ਸਹੀ। ਇਹ ਪੁੱਛਦੀ ਹੈ, ਕਿੱਧਰ ਨੂੰ ਚੱਲੇ ਹੋ ਗੁਰਸਿੱਖੋ? ਕਹਿੰਦੇ ਅਸੀਂ ਤੇ ਛੇਵੇਂ ਪਾਤਸ਼ਾਹ ਦੇ, ਤਾਂ ਸੰਗਤ ਕਹਿੰਦੀ ਛੇਵੇਂ ਪਾਤਸ਼ਾਹ ਦੇ ਦਰਸ਼ਨ ਕਰਨ ਚੱਲੇ। ਬੀਬੀ ਕਹਿੰਦੀ ਛੇਵੇਂ ਪਾਤਸ਼ਾਹ ਇੱਥੇ ਕਿੱਥੇ ਆਏ ਆ? ਕਹਿੰਦੇ ਮਹਾਰਾਜ ਨੇ ਕੱਲ ਦਾ ਇੱਥੇ ਪੜਾਅ ਲਾਇਆ, ਕੱਲ ਵੀ ਦੀਵਾਨ ਸਜਿਆ, ਅੱਜ ਵੀ ਸਜ ਰਿਹਾ। ਸਾਡੇ ਕਰਮ ਚੰਗੇ, ਛੇਵੇਂ ਪਾਤਸ਼ਾਹ ਆਏ ਹੋਏ ਆ। ਬੀਬੀ ਕਹਿੰਦੀ ਕਹਾਰੋ ਰੁਕੋ। ਕਹਾਰਾਂ ਨੇ ਰੁਕ ਗਏ। ਥੱਲੇ ਰੱਖੋ। ਥੱਲੇ ਰੱਖਿਆ, ਡੋਲਾ ਥੱਲੇ ਲਾਹਤਾ ਮੋਢਿਆਂ ਤੋਂ, ਹੱਥ ਜੋੜ ਕੇ ਖੜ ਗਈ ਉਹਨਾਂ ਦੇ ਅੱਗੇ ਕਹਾਰਾਂ ਦੇ, ਭਰਾਵੋ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦੀ ਹਾਂ। ਕਹਿੰਦੇ ਕੀ? ਆ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਸੰਗਤ ਜਾ ਰਹੀ ਹੈ ਦਰਸ਼ਨ ਕਰਨ। ਕਹਿੰਦੇ ਹਾਂ, ਤੇ ਮੈਂ ਵੀ ਜਾਣਾ ਦਰਸ਼ਨ ਕਰਨ। ਕਹਿਣ ਲੱਗੇ ਸਾਡੀ ਜ਼ਿੰਮੇਵਾਰੀ ਹੈ, ਤੈਨੂੰ ਲੈ ਕੇ ਆਏ ਆ ਬੀਬੀ, ਡਿਊਟੀ ਹੈ, ਤੈਨੂੰ ਅਸੀਂ ਏਦਾਂ ਛੱਡ ਨਹੀਂ ਸਕਦੇ। ਉਹ ਹੱਥਾਂ 'ਚ ਪਾਇਆ ਹੋਇਆ ਗਹਿਣਾ ਨਾ ਉਸ ਵੇਲੇ ਐ ਐ ਲਾਹ ਕੇ ਕਹਿੰਦੀ ਆਹ ਲੈ ਲਓ, ਹੋਰ ਚਾਹੀਦੇ ਨੇ ਹੋਰ ਲੈ ਲਓ, ਮੈਨੂੰ ਮਹਾਰਾਜ ਦੇ ਦਰਸ਼ਨ ਕਰ ਲੈਣ ਦਿਓ। ਰੋਣ ਲੱਗ ਪਈ, ਕਹਿੰਦੀ ਮੈਂ ਸੰਗਤ ਵਿੱਚ ਜਾਣਾ, ਤਰਲੇ ਕਰੀ ਜਾਂਦੀ, ਮੈਨੂੰ ਜਾਣ ਦਿਓ। ਉਹ ਭਲੇ ਬੰਦੇ ਸੀ, ਕਹਿੰਦੇ ਚੱਲ ਜ਼ਿਆਦਾ ਤਰਲੇ ਕਰਦੀ, ਜਾਣ ਦਿਓ। ਭੇਜਤਾ। ਸੰਗਤ ਜਾ ਰਹੀ ਹੈ ਤੇ ਨਾਲ ਹੀ ਇਹ ਗਈ। ਅੱਗੇ ਛੇਵੇਂ ਪਾਤਸ਼ਾਹ ਦਾ ਦਰਬਾਰ ਸਜਿਆ, ਸੰਗਤ ਗੁਰੂ ਸਾਹਿਬ ਦੇ ਸਾਹਮਣੇ ਜਾਂਦੀ ਹੈ। ਛੇਵੇਂ ਪਾਤਸ਼ਾਹ ਨੂੰ ਜਦੋਂ ਵਾਰੀ-ਵਾਰੀ ਨਮਸਕਾਰ ਕਰਦੇ ਆ, ਇਹਦੀ ਵਾਰੀ ਆਈ ਤੇ ਮੱਥਾ ਟੇਕਿਆ ਤੇ ਨਮਸਕਾਰ ਕਰਕੇ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ।